ਦੇਸ਼ ਵਿਦੇਸ਼ ਵਿੱਚ ਬੈਠੇ Max twenty four Punjab news channel ਦੇਖ ਰਹੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਅੱਜ ਜ਼ਿਲ੍ਹਾ ਤਰਨਤਾਰਨ ਪੁਲਿਸ ਲਾਈਨ ਵਿਖੇ ਯੁੱਧ ਨਸ਼ਿਆਂ ਵਿਰੁੱਧ ਇੱਕ ਵਿਸ਼ਾਲ ਸੈਮੀਨਾਰ ਕਰਵਾਇਆ ਗਿਆ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਅਤੇ ਹਲਕਾ ਵਿਧਾਇਕ ਬਟਾਲਾ ਤੋਂ ਸ਼ੈਰੀ ਕਲਸੀ ਦੀ ਅਗਵਾਈ ਦੇ ਵਿੱਚ ਸੈਮੀਨਾਰ ਕਰਵਾਇਆ ਗਿਆ। ਇਸ ਮੌਕੇ ਤੇ ਹਲਕਾ ਵਿਧਾਇਕ ਤਰਨਤਾਰਨ ਡਾਕਟਰ ਕਸ਼ਮੀਰ ਸਿੰਘ ਸੋਹਲ, ਹਲਕਾ ਵਿਧਾਇਕ ਖੇਮਕਰਨ ਤੋਂ ਸਰਵਨ ਸਿੰਘ ਧੁੰਨ, ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਦੇ ਡਾਇਰੈਕਟਰ ਜਸਬੀਰ ਸਿੰਘ ਢਿੱਲੋਂ, ਤਰਨਤਾਰਨ ਐਸਐਸਪੀ ਅਭਿਮਨਿਊ ਰਾਣਾ, ਜ਼ਿਲ੍ਹਾ ਡਿਪਟੀ ਕਮਿਸ਼ਨਰ ਸ਼੍ਰੀ ਰਾਹੁਲ ਅਤੇ ਐਸਡੀਐਮ ਅਲਵਿੰਦਰਪਾਲ ਸਿੰਘ ਤਰਨਤਾਰਨ ਸਮੇਤ ਸ਼ਾਮਿਲ ਸਨ। ਅੱਜ ਦੇ ਇਸ ਸੈਮੀਨਾਰ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਨੂੰ ਨਸ਼ਾ ਮੁਕਤ ਕਰਵਾਉਣ ਲਈ ਜ਼ਿਲ੍ਹਾ ਤਰਨਤਾਰਨ ਦੇ ਸਮੂਹ ਸਰਪੰਚਾਂ, ਪੰਚਾਂ ਅਤੇ ਨੰਬਰਦਾਰਾਂ ਤੇ ਕੌਂਸਲਰਾਂ ਨੂੰ ਸਹੁੰ ਚੁਕਾਈ ਗਈ। ਆਪੋ ਆਪਣੇ ਏਰੀਏ ਦੇ ਵਿੱਚੋਂ ਕੋਈ ਵੀ ਨਸ਼ਾ ਵੇਚਣ ਵਾਲੇ ਜਾਂ ਕਰਨ ਵਾਲੇ ਨਹੀਂ ਰਹਿਣ ਦਿੱਤੇ ਜਾਣਗੇ। ਜੋ ਵੀ ਨਸ਼ਾ ਛੱਡਣਾ ਚਾਹੁੰਦਾ ਹੈ, ਉਸ ਨੂੰ ਪੰਜਾਬ ਸਰਕਾਰ ਵੱਲੋਂ ਸਿਹਤ ਵਿਭਾਗ ਦੇ ਵੱਲੋਂ ਬਣਾਏ ਗਏ ਨਸ਼ਾ ਛਡਾਊ ਸੈਂਟਰਾਂ ਦੇ ਵਿੱਚ ਇਲਾਜ ਕਰਾਉਣ ਲਈ ਦਾਖਲ ਕਰਵਾ ਕੇ ਨਸ਼ਾ ਛਡਾਇਆ ਜਾ ਸਕਦਾ ਹੈ। ਆਓ ਆਪਾਂ ਵੀ ਆਪੋ ਆਪਣੇ ਏਰੀਏ ਨੂੰ ਨਸ਼ਾ ਮੁਕਤ ਕਰੀਏ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਆਪਦੇ ਰਿਸ਼ਤੇਦਾਰਾਂ ਕੋਲ ਚਲ ਗਏ ਆ ਜਾਂ ਦੂਜੀਆਂ ਸਟੇਟਾਂ ਦੇ ਵਿੱਚ ਚਲ ਗਏ ਆ। ਤੇ ਜਿਹੜੇ ਕੋਈ ਇਹ ਗਲਤ ਕੰਮ ਕਰਦੇ ਆ, ਉਹਨਾਂ ਨੂੰ ਵੀ ਚੇਤਾਵਨੀ ਆ, ਜਾਂ ਤੇ ਇਹ ਜ਼ਹਿਰ ਦਾ ਕਾਰੋਬਾਰ ਬੰਦ ਕਰ ਦਿਓ ਤੇ ਜਾਂ ਫਿਰ ਪੰਜਾਬ ਛੱਡ ਕੇ ਕਿਸੇ ਹੋਰ ਸਟੇਟ 'ਚ ਚਲ ਜਾਓ। ਜੇ ਇਹ ਕੰਮ ਕਰੋਗੇ, ਤੁਹਾਡੇ ਤੇ ਸਖਤ ਤੋਂ ਸਖਤ ਕਾਰਵਾਈਆਂ ਹੋਣਗੀਆਂ, ਤੁਹਾਡੇ ਤੇ ਪਰਚੇ ਹੋਣਗੇ ਤੇ ਜੇਲ੍ਹਾਂ ਦੇ ਵਿੱਚ ਵੀ, ਕਿਉਂਕਿ ਪਿੰਡਾਂ ਦੇ ਵਿੱਚ ਮਤੇ ਪਾਉਣੇ ਸ਼ੁਰੂ ਕਰਤੇ ਪੰਚਾਇਤਾਂ ਨੇ, ਗ੍ਰਾਮ ਸਭਾ ਦੇ ਇਜਲਾਸ ਸੱਦਣੇ ਸ਼ੁਰੂ ਕਰਤੇ ਆ। ਉਹਦੇ 'ਚ ਭਾਵੇਂ ਕੋਈ ਅਕਾਲੀ ਦਲ ਨਾਲ, ਭਾਵੇਂ ਕੋਈ ਬੀਜੇਪੀ ਨਾਲ, ਭਾਵੇਂ ਕੋਈ ਕਾਂਗਰਸ ਨਾਲ, ਆਮ ਆਦਮੀ ਪਾਰਟੀ ਵਾਲੇ ਤੇ ਸ਼ੁਰੂ ਤੋਂ ਹੀ ਤਹੱਈਆ ਕਰਕੇ ਬੈਠੇ ਆ। ਜਦੋਂ ਦੀ ਸਰਕਾਰ ਬਣੀ ਆ, ਸਾਡੀ ਤੇ ਸਰਕਾਰ ਹੀ ਇਸ ਏਜੰਡੇ ਤੇ ਬਣੀ ਸੀ ਤੇ ਸਾਡੇ ਬੰਦਿਆਂ ਨੇ ਤੇ ਅਜੇ ਤੱਕ ਕਿਸੇ ਦੀ ਨਾ ਜ਼ਮਾਨਤ ਕਰਾਈ ਤੇ ਨਾ ਕਿਸੇ ਦੇ ਪਿੱਛੇ ਸਿਫਾਰਸ਼ ਕੀਤੀ। ਹੁਣ ਦੂਜੀਆਂ ਪਾਰਟੀਆਂ ਦੇ ਵੀ ਲੋਕ ਜਿਹੜੇ ਆ, ਉਹ ਇਕਮੁੱਠ ਹੋ ਗਏ ਆ। ਸਾਰਿਆਂ ਨੇ ਗ੍ਰਾਮ ਸਭਾ ਦੇ ਇਜਲਾਸ ਸੱਦ ਸੱਦ ਮਤੇ ਪਾਤੇ ਆ। ਜਿਹੜਾ ਸਮਗਲਰ ਫੜਿਆ ਜਾਂਦਾ, ਉਹਦੀ ਨਾ ਕੋਈ ਜ਼ਮਾਨਤ ਦਊਗਾ, ਨਾ ਕੋਈ ਉਹਦੇ ਪਿੱਛੇ ਨੰਬਰਦਾਰ ਗਵਾਹੀ ਪਾਊਗਾ, ਨਾ ਕੋਈ ਸਾਬਕਾ ਮੈਂਬਰ, ਨਾ ਕੋਈ ਸਾਬਕਾ ਸਰਪੰਚ ਗਵਾਹੀ ਪਾਊਗਾ। ਇਹ ਲੋਕ ਜੇਲ੍ਹਾਂ 'ਚ ਸੜਨਗੇ ਤੇ ਜਿਵੇਂ ਇਹਨਾਂ ਲੋਕਾਂ ਦੇ ਪੁੱਤਾਂ ਨੂੰ ਨਸ਼ਿਆਂ ਤੇ ਲਾਇਆ, ਲੋਕਾਂ ਦੇ ਘਰ ਗਾਲੇ ਆ, ਉਵੇਂ ਹੀ ਇਹਨਾਂ ਲੋਕਾਂ ਦੇ ਵੀ ਘਰ ਗਲਣਗੇ। ਇਹਨਾਂ ਦੇ ਪੁੱਤ ਵੀ ਉਸੇ ਰਾਹ ਪੈ ਕੇ ਉਸੇ ਤਰ੍ਹਾਂ ਹੀ ਇਹਨਾਂ ਦੇ ਪੁੱਤਾਂ ਦਾ ਵੀ ਖਾਤਮਾ ਹੋਊਗਾ। ਜਿਹੜਾ ਕਿਸੇ ਦੇ ਪਰਿਵਾਰ ਨੂੰ ਜਾਂ ਕਿਸੇ ਦੇ ਪੁੱਤ ਨੂੰ ਗਲਤ ਰਾਹ ਤੇ ਪਾਉਂਦਾ, ਉਹਦਾ ਭਲਾ ਕਦੀ ਨਹੀਂ ਹੋ ਸਕਦਾ। ਜਿਹੜੇ ਪੈਸੇ ਇਹਨਾਂ ਲੋਕਾਂ ਨੇ
ਇਹ ਨਸ਼ੇ ਦੀ ਮੁਹਿੰਮ ਦੇ ਵਿੱਚ ਜਿਹੜਾ ਅਹਿਮ ਯੋਗਦਾਨ ਜਿਹੜਾ ਮਾਣਯੋਗ ਅਰਵਿੰਦ ਕੇਜਰੀਵਾਲ ਜੀ ਔਰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਔਰ ਸਾਰੇ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ, ਅੱਜ ਸਮੁੱਚੀ ਗਰਾਊਂਡ ਦੀ ਜਿਹੜੀ ਲੀਡਰਸ਼ਿਪ ਵੀ ਬੁਲਾ ਕੇ ਅੱਜ ਉਹਨਾਂ ਨੂੰ ਵੀ ਜਿਹੜਾ ਸਹੁੰ ਚੁੱਕ ਸਮਾਗਮ ਜਿਹੜਾ ਰੱਖਿਆ ਗਿਆ ਸੀ ਵੀ ਅਸੀਂ ਆਪੋ ਆਪਣੇ ਪਿੰਡਾਂ ਦੇ ਵਿੱਚ ਨਸ਼ਿਆਂ ਦਾ ਕੋਹੜ ਖਤਮ ਕਰਨਾ ਹੈ। ਔਰ ਇਹ ਮੈਂ ਲੋਕਾਂ ਨੂੰ ਵੀ ਬੇਨਤੀ ਕਰੂੰਗਾ ਵੀ ਅੱਜ ਸਰਕਾਰ ਚਟਾਨ ਬਣ ਕੇ ਖੜ੍ਹੀ ਹੈ, ਪ੍ਰਸ਼ਾਸਨ ਚਟਾਨ ਬਣ ਕੇ ਖੜ੍ਹਾ ਹੈ। ਹੁਣ ਤੁਹਾਡੇ ਸਾਥ ਦੀ ਲੋੜ ਹੈ, ਤਗੜੇ ਹੋ ਕੇ ਸਾਥ ਦਿਓ ਤਾਂ ਜੋ ਕਿ ਇਹ ਜਿਹੜਾ ਕੋਹੜ ਹੈ, ਇਹ ਜੜ੍ਹੋਂ ਪੱਟ ਸਕੇ।
ਜ਼ਿਲ੍ਹਾ ਲੈਵਲ ਦਾ ਇੱਥੇ ਅ, ਪ੍ਰੋਗਰਾਮ ਕਰਾਇਆ ਗਿਆ ਵਾ ਯੁੱਧ ਨਸ਼ਿਆਂ ਵਿਰੁੱਧ ਤੇ, ਜਿਹਦੇ ਵਿੱਚ ਸਾਰੀਆਂ ਜਿਹੜੀਆਂ ਮਿਲਟਰੀ ਡਿਫੈਂਸ ਡਿਫੈਂਸ ਕਮੇਟੀ ਤੇ ਹੋਰ ਜਿਹੜੇ ਅ, ਆਮ ਆਦਮੀ ਪਾਰਟੀ ਦੇ ਅਹੁਦੇਦਾਰ ਨੇ, ਉਹ ਸਾਰੇ ਇਕੱਤਰ ਹੋਏ ਆ। ਸਾਰਿਆਂ ਨੂੰ ਸਹੁੰ ਚੁਕਾਈ ਗਈ ਹੈ ਕਿ ਉਹ ਪਿੰਡ ਦੇ ਵਿੱਚ, ਆਪਣੀ ਵਾਰਡ ਦੇ ਵਿੱਚ ਕਿਸੇ ਵੀ ਅ, ਜਿਹੜਾ ਨਸ਼ਾ ਤਸਕਰ ਦਾ ਸਾਥ ਨਹੀਂ ਦੇਣਗੇ, ਉਹਦੀ ਜ਼ਮਾਨਤ ਨਹੀਂ ਕਰਾਉਣਗੇ, ਉਹਨੂੰ ਛਡਾਉਣਗੇ ਨਹੀਂ ਤੇ ਤਕੜੇ ਹੋ ਕੇ ਜਿਹੜਾ ਵਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਅ, ਸਾਥ ਦੇਣਗੇ, ਕਿਉਂਕਿ ਭਗਵੰਤ ਮਾਨ ਦੀ ਸਰਕਾਰ ਜੇ ਇਸ ਪਾਸੇ ਵੱਲ ਲੱਗੀ ਆ ਸਰਕਾਰ, ਸਾਰਿਆਂ ਦਾ ਫਰਜ਼ ਬਣਦਾ ਕਿ ਸਰਕਾਰ ਦਾ ਸਾਥ ਦੇਈਏ ਤੇ ਇਸ ਜੋ ਕੋਹੜ ਆ ਪੰਜਾਬ ਦੇ ਵਿੱਚ ਉਹਨੂੰ ਕਰੀਏ।
ਡੇਢ ਸਾਲ ਰਹਿ ਗਿਆ, ਡੇਢ ਸਾਲ ਦੇ ਕੀ ਨਸ਼ਾ ਬੰਦ ਹੋ ਜਾਊਗਾ ਪੰਜਾਬ ਦੇ ਵਿੱਚੋਂ ਸਰਕਾਰ ਨੂੰ?
ਹਾਂਜੀ ਹਾਂਜੀ, ਡੇਢ ਸਾਲ ਨਹੀਂ ਜੀ, ਥੋੜ੍ਹੇ ਚਿਰ ਦੇ ਵਿੱਚ ਹੀ ਅ, ਜਿਹੜਾ ਵਾ ਚੰਗੇ ਅ, ਜਿਹੜੇ ਰਿਜ਼ਲਟ ਆਉਣਗੇ। ਬਹੁਤ ਵਧੀਆ ਜਿਹੜਾ ਵਾ ਲੋਕਾਂ ਦੇ ਵਿੱਚ ਪ੍ਰਭਾਵ ਜਾ ਰਿਹਾ ਵਾ ਤੇ ਬੜਾ ਇਹਦਾ ਅਸਰ ਹੋ ਰਿਹਾ।
ਠੀਕ ਹੈ ਜੀ, ਓਕੇ ਜੀ।